नमस्कार, आप सभी का Sartar न्यूज़ में स्वागत है। कुछ दिन पहले भटिंडा के मिनी सचिवालय रोड पर मोहल्ले वासियों ने अपनी गली में पोस्टर लगा दिए थे कि यहाँ चिट्टा बेचा जाता है और विरोध भी जताया, जिसके बाद पुलिस हरकत में आई और चिट्टा बेचने वाले कारोबारियों के खिलाफ कार्रवाई करते हुए मामले दर्ज किए गए और गिरफ्तारियां भी की गईं। इसके साथ ही इस गली में पुलिस गश्त भी शुरू कर दी गई ताकि कोई भी नशीली दवा बेचने वाला या खरीदने वाला इस गली में ना आ सके। और नतीजा ये हुआ कि अब इस गली के लोग कहते हैं कि उन्हें चित्त दिखना बंद हो गया है। आज मोहल्ले वासियों ने एक बार फिर गली में पोस्टर दिए जिस पर लिखा है चिट्टा मुक्त गली और पंजाब पुलिस जिंदाबाद। इसके अलावा खुशी के इस दिन मोहल्ला निवासियों ने रात्रि जागरण का भी आयोजन किया।
ਕਮਲੇਸ਼ ਰਾਣੀ।
ਕਿਸ ਤਰ੍ਹਾਂ ਦੇਖਦੇ ਹੋ ਆਂਟੀ, ਤੁਹਾਡੀ ਗਲੀ 'ਚ ਚਿੱਟਾ ਵਿਕਦਾ ਸੀ ਪਹਿਲਾਂ?
ਬਹੁਤ ਵਧੀਆ ਹੋ ਗਿਆ ਜੀ ਹੁਣ ਗਲੀ ਦੇ ਵਿੱਚ।
ਹਾਂ।
ਹੁਣ ਕੋਈ ਮੁੰਡੇ ਖੁੰਡੇ ਨਹੀਂ ਇੱਥੇ ਖੜਦੇ।
ਹਾਂ।
ਸਾਨੂੰ ਬਹੁਤ ਖੁਸ਼ੀ ਹੈ ਜਦੋਂ ਸਾਗਰ ਨੇ ਇਹ ਕਦਮ ਚੱਕਿਆ।
ਹਾਂ, ਅੱਜ ਕੀ ਕੀ ਪ੍ਰੋਗਰਾਮ ਕੀ ਰੱਖਿਆ ਤੁਸੀਂ ਗਲੀ 'ਚ?
ਸਾਗਰ ਵੀ ਖੁਸ਼ ਹੈ। ਅੱਜ ਮਾਤਾ ਦਾ ਜਗਰ ਜਾਗਰਣ ਹੈ।
ਇਸ ਖੁਸ਼ੀ 'ਚ ਰੱਖਿਆ ਹੈਗਾ?
ਹਾਂਜੀ।
ਉੱਚੀ ਬੋਲਿਓ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ? ਅੱਜ ਤੁਸੀਂ ਇੱਥੇ ਪ੍ਰੋਗਰਾਮ ਰੱਖਿਆ, ਕਿਸ ਵਿਸ਼ੇ ਤੇ ਰੱਖਿਆ?
ਸਭ ਤੋਂ ਪਹਿਲਾਂ ਤਾਂ ਮੇਰਾ ਨਾਮ ਸਾਗਰ ਸ਼ਰਮਾ ਹੈ। ਇਹ ਅਸੀਂ ਥੋੜ੍ਹੇ ਦਿਨ ਪਹਿਲਾਂ ਚਿੱਟੇ ਦੇ ਵਿਰੁੱਧ ਪੋਸਟਰ ਲਾਏ ਸੀ, ਅੱਜ ਉਵੇਂ ਹੀ ਅਸੀਂ ਪੋਸਟਰ ਲਾਏ ਆ। ਆ ਤੁਸੀਂ ਦੇਖ ਸਕਦੇ ਹੋ, ਚਿੱਟਾ ਮੁਕਤ ਚਿੱਟਾ ਮੁਕਤ ਸਾਡੀ ਗਲੀ ਨੂੰ ਕੀਤਾ ਗਿਆ ਤੇ ਪੁਲਿਸ ਪੰਜਾਬ ਪੁਲਿਸ ਜਿੰਦਾਬਾਦ ਦੇ ਵੀ ਅਸੀਂ ਪੋਸਟਰ ਲਾਏ ਆ, ਜਿਨ੍ਹਾਂ ਨੇ ਪੁਲਿਸ ਨੇ ਸਾਡਾ ਪੂਰਾ ਸਹਿਯੋਗ ਦਿੱਤਾ ਹੈ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਕਰਕੇ ਅੱਜ ਸਾਡੀ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੇ ਕਿਸ ਤਰ੍ਹਾਂ ਦੇਖਦੇ ਹੋ ਅੱਜ ਨੌਜਵਾਨ ਉਨੱਤੀ ਸਾਲਾਂ ਦਾ ਸਾਗਰ ਨਾਮ ਦੇ ਪਹਿਲ ਕਦਮੀ ਕੀਤੀ ਸੀ ਤਾਂ ਚਿੱਟਾ ਅੱਜ ਬੰਦ ਹੋ ਗਿਆ ਇਸ ਮਹੱਲੇ 'ਚ?
ਮੇਰਾ ਨਾਮ ਬਲਵੀਰ ਸਿੰਘ ਵੀਰਾ ਜੀ। ਇਹ ਸਾਗਰ ਨਾਂ ਦੇ ਮੁੰਡੇ ਨੇ ਸਾਰੋਂ ਤੋਂ ਪਹਿਲ ਕੀਤੀ। ਇਹਨੇ ਪਹਿਲ ਕੀਤੀ ਤਾਂ ਸਾਰਾ ਮਹੱਲਾ ਇਹਦੇ ਨਾਲ ਜੁੜਿਆ। ਅਸੀਂ ਜਿੰਨੇ ਵੀ ਮਹੱਲੇ ਦੇ, ਕੋਈ ਇੱਥੇ ਪਾਲਟੀਬਾਜ਼ੀ ਨਹੀਂ, ਜਿੰਨੇ ਮਹੱਲੇ ਦੇ ਅਸੀਂ ਬੰਦੇ ਹਾਂ ਟੋਟਲ ਸਾਗਰ ਦੇ ਨਾਲ ਆ ਤੇ ਸਦਾ ਹੀ ਇਹਦੇ ਨਾਲ ਰਹਾਂਗੇ। ਚਿੱਟੇ ਨੂੰ ਬਿਲਕੁਲ ਇਸ ਗਲੀ 'ਚ ਵੜਨ ਨਹੀਂ ਦਿਆਂਗੇ, ਕਿਸੇ ਦੇ ਮਾਵਾਂ ਦੇ ਪੁੱਤ ਮਰਨ ਨਹੀਂ ਦੇਵਾਂਗੇ। ਤਾਂ ਅਸੀਂ ਬਿਲਕੁਲ ਇਸ ਤਰ੍ਹਾਂ ਦਾ ਕੰਮ ਕਿਸੇ ਨੂੰ ਵੀ ਨਹੀਂ ਕਰਨ ਦੇਵਾਂਗੇ ਬਿਨਾਂ ਡਰ ਭੈ ਤੋਂ। ਸਾਨੂੰ ਧਮਕੀਆਂ ਜ਼ਰੂਰ ਆਉਂਦੀਆਂ, ਪਰ ਸਾਨੂੰ ਕੋਈ ਪੁਲਿਸ ਸਾਡੇ ਨਾਲ ਹੈ, ਪ੍ਰਸ਼ਾਸਨ, ਅਸੀਂ ਆਪ ਹੀ ਇਕੱਠੇ ਹੋ ਜਾਂਦੇ ਹਾਂ, ਪੰਜਾਹ ਪੰਜਾਹ ਸੌ ਸੌ ਬੰਦਾ ਇੱਕ ਮਿੰਟ ਦੇ ਵਿੱਚ, ਸਾਨੂੰ ਕਿਸੇ ਦਾ ਕੋਈ ਡਰ ਨਹੀਂ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੰਗੀਤਾ ਬਾਵਾ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਤੁਹਾਡੀ ਗਲੀ 'ਚ ਚਿੱਟਾ ਵਿਕਦਾ ਸੀ ਤਾਂ ਕਿਹਦੀ ਪਹਿਲ ਕਦਮੀ, ਕਿਹਨੂੰ?
ਹਾਂਜੀ, ਅਹ ਸਾਡੀ ਗਲੀ 'ਚ ਚਿੱਟਾ ਵਿਕਦਾ ਸੀ, ਉੱਥੇ ਮੁੰਡੇ ਖੜੇ ਰਹਿੰਦੇ ਸੀ, ਬਹੁਤ ਗੰਦ ਪੈਂਦਾ ਸੀ। ਪਰ ਹੁਣ ਅੱਜ ਜਦੋਂ ਸਾਡੇ ਮੁੰਡਿਆਂ ਨੇ ਇੱਦਾਂ ਸਾਡੇ ਮੁੰਡੇ ਖੜੇ ਪਹਿਲਾਂ ਕਰਦੇ ਸੀ, ਉਹਨਾਂ ਨੇ ਛੱਡ ਕੇ ਉਲਟਾ ਵਧੀਆ ਸਾਡੀ ਗਲੀ ਨੂੰ ਸਾਫ਼ ਸੁਥਰਾ ਰੱਖ ਲਿਆ।
ਹੂੰ
ਇਹਨਾਂ ਬੱਚਿਆਂ ਦਾ ਅਸੀਂ ਧੰਨਵਾਦ ਕਰਦੇ ਵੀ ਸਾਡੇ ਬੱਚੇ ਨੇ ਅੱਗੇ ਪਹਿਲ ਕੀਤੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਵੀ ਆਪਣੇ ਇਸ ਨਸ਼ਾ ਮੁਕਤੀ ਨੂੰ ਹਟਾਉਣ ਵਿੱਚ ਪਾਸ ਅੱਗੇ ਆਏ।
ਹੂੰ
ਹੁਣ ਸਾਡੀ ਇਸ ਗਲੀ ਸਾਫ਼ ਸੁਥਰੀ ਰਹਿੰਦੀ। ਅਸੀਂ ਪੁਲਿਸ ਕਰਮਾਂ ਦੀ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਵੀ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ। ਸਾਡੇ ਮੁਹੱਲੇ ਦੇ ਜਿੰਨੇ ਵੱਡੇ ਮੈਂਬਰ ਹੈ, ਉਹਨਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਤਾਂ ਕਿ ਸਾਡੀ ਗਲੀ ਸਾਫ਼ ਸੁਥਰੀ ਰਹੇ ਔਰ ਸਾਡੀ ਕੁੜੀਆਂ ਨੂੰ ਵੀ ਕੋਈ ਦਿੱਕਤ ਨਾ ਆਵੇ, ਤੇ ਕਿਉਂਕਿ ਲੰਘਣਾ ਟੱਪਣਾ ਬਹੁਤ ਮੁਸ਼ਕਿਲ ਹੋ ਜਾਂਦਾ ਸੀ ਕੁੜੀਆਂ ਧੀਆਂ ਭੈਣਾਂ ਦਾ। ਜੋ ਮੁੰਡੇ ਨਾ ਜੀ, ਹੁਣ ਕੋਈ ਡਰ ਸਾਨੂੰ ਨਹੀਂ ਲੱਗਦਾ ਸੀ।
ਹੁਣ ਡਰ ਨਹੀਂ ਲੱਗਦਾ ਜੇ ਮੰਨ ਲਓ ਕੋਈ?
ਅਸੀਂ ਬੇਧੜਕ ਹੋ ਕੇ ਜਦੋਂ ਮਰਜ਼ੀ, ਚਾਹੇ ਰਾਤ ਨੂੰ ਦਸ ਵਜੇ ਵੀ ਨਿਕਲੀ ਤਾਂ ਵੀ ਸਾਨੂੰ ਕੋਈ ਡਰ ਨਹੀਂ।
ਠੀਕ ਹੈ।
ਹਾਂਜੀ।
ਤੇ ਬਹੁਤ ਅੱ- ਅੱਛਾ ਕੰਮ ਮਤਲਬ ਕਿ ਇੱਕ ਇੱਥੇ ਮਹੱਲੇ ਵਾਲਿਆਂ ਵੱਲੋਂ ਸ਼ੁਰੂਆਤ ਕੀਤਾ, ਤੁਸੀਂ ਉਹਦੀ ਉਹਨਾਂ ਦੀ ਸਪੋਰਟ ਕੀਤੀ ਪੂਰੀ। ਤਾਂ ਅੱਜ ਚਿੱਟਾ ਮੁਕਤ ਗਲੀ ਦੇ ਪੋਸਟਰ ਲੱਗੇ ਆ ਤੇ ਪੰਜਾਬ ਪੁਲਿਸ ਜਿੰਦਾਬਾਦ ਲਿਖਿਆ ਹੋਇਆ ਤੇ ਕੀ ਕਹਿਣਾ ਚਾਹੋਗੇ?
ਇਹ ਪਹਿਲਾਂ ਤੋਂ ਹੀ ਸਾਡੇ ਮ- ਮਾਣਯੋਗ ਐਸਐਸਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਵੀ ਕਿਤੇ ਵੀ ਕੋਈ ਮਾੜਾ ਅਨਸਰ ਜਿਹੜਾ ਹੈ, ਉਹਦੇ ਬਰਖਲਾਫ ਸਖਤ ਕਾਰਵਾਈ ਕਰਨੀ ਹੈ। ਕਿਤੇ ਵੀ ਨਸ਼ੇ ਦੀ ਸਮਗਲਿੰਗ ਨਹੀਂ ਹੋਣੀ ਚਾਹੀਦੀ, ਨਾ ਇਹ ਵਿਕਣਾ ਚਾਹੀਦਾ। ਸਾਨੂੰ ਇੱਥੋਂ ਸ਼ਿਕਾਇਤ ਆਈ ਸੀ ਮੁਹੱਲਾ ਵਾਸੀਆਂ ਤੋਂ ਵੀ ਇੱਥੇ ਕੁਝ ਬੰਦੇ ਹੈਗੇ ਆ ਜਿਹੜੇ ਅ, ਨੌਜਵਾਨਾਂ ਨੂੰ ਗਲਤ ਰਾਹ ਪਾ ਰਹੇ ਆ, ਤੇ ਉੱਥੇ ਅਸੀਂ ਕਾਰਵਾਈ ਕਰਦੇ ਹੋਏ ਤੁਰੰਤ ਉਹਨਾਂ ਦੇ ਬਰਖਲਾਫ ਕਾਰਵਾਈ ਕੀਤੀ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਮੁਤਾਬਕ ਬਿਲਕੁਲ ਬੰਦ ਕਰਾ ਦਿੱਤਾ ਇਹ ਕੰਮ। ਅੱਗੇ ਤੋਂ ਵੀ ਕੋਈ ਇਹੋ ਜਿਹਾ ਗਲਤ ਕੰਮ ਕਰਨ ਦੀ ਕੋਸ਼ਿਸ਼ ਨਾ ਕਰੇ, ਨਹੀਂ ਉਹਨੂੰ ਸਖਤੀ ਨਾਲ ਨਿਬੜਿਆ ਜਾਊਗਾ।
ਸਰ, ਪੈਟਰੋਲਿੰਗ ਅੱਗੇ ਵੀ ਜਾਰੀ ਰਹੂਗੀ ਇੱਥੇ?
ਅੱਗੇ ਤੋਂ ਵੀ ਜਾਰੀ ਰਹੇਗੀ, ਪਰ ਇਹ ਸਾਰਾ ਕੁਝ ਲੋਕਾਂ ਦੇ ਸਹਿਯੋਗ ਨਾਲ ਹੀ ਆ।
ਲੋਕਾਂ ਦਾ
ਸਾਨੂੰ ਮੁਹੱਲਾ ਵਾਸੀਆਂ ਨੇ ਸਹਿਯੋਗ ਦਿੱਤਾ ਤਾਂ ਹੀ ਇਹ ਸੰਭਵ ਹੋ ਸਕਿਆ। ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਪੁਲਿਸ ਦਾ ਸਹਿਯੋਗ ਕਰਨ, ਜਿੱਥੇ ਵੀ ਕੋਈ ਇਹੋ ਜਿਹੇ ਗਲਤ ਅਨਸਰ ਹੈਗੇ ਆ, ਉਹਨਾਂ ਦੇ ਬਾਰੇ ਸਾਨੂੰ ਇਤਲਾਹ ਦੇਣ, ਭਾਵੇਂ ਗੁਪਤ ਸੂਚਨਾ ਦਿੱਤੀ ਜਾਵੇ। ਅਸੀਂ ਕਿਸੇ ਦਾ ਨਾਂ ਸਾਹਮਣੇ ਨਹੀਂ ਲੈ ਕੇ ਆਵਾਂਗੇ ਤੇ ਇਹੋ ਜਿਹੇ ਮਾੜੇ ਬੰਦਿਆਂ ਦੇ ਬਰਖਲਾਫ ਫੌਰਨ ਐਕਸ਼ਨ ਕੀਤਾ ਜਾਊਗਾ ਤੇ ਸਖਤ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਬੰਦ ਕੀਤਾ ਜਾਊਗਾ।
ਸਰ ਸਰ ਬਹੁਤ ਵਾਰੀ ਐਂ ਹੁੰਦਾ ਵੀ ਕੋਈ ਮੂਹਰੇ ਨਹੀਂ ਲੱਗਦਾ, ਤਾਂ ਕਰਕੇ ਡਰ ਜਾਂਦਾ ਵੀ ਸਾਨੂੰ ਧਮਕੀਆਂ ਦਊਗਾ ਕੋਈ ਜਾਂ ਵੀ ਸਾਡਾ ਨੁਕਸਾਨ ਨਾ ਕਰ ਦਿਓ ਕੋਈ। ਇੱਥੇ ਵੀ ਇਸ ਤਰ੍ਹਾਂ ਹੋਇਆ ਸੀਗਾ।
ਉਹੀ ਮੈਂ ਕਹਿ ਰਿਹਾ ਵੀ ਸਾਹਮਣੇ ਆਉਣ ਦੀ ਜ਼ਰੂਰਤ ਨਹੀਂ ਹੈਗੀ, ਸਾਨੂੰ ਗੁਪਤ ਤੌਰ ਤੇ ਤੁਸੀਂ ਦੱਸ ਸਕਦੇ ਆ।
ਹੂੰ ਤੇ ਸਰ, ਇੱਕ ਪੁਲਿਸ ਦਾ ਜਿਹੜਾ ਟੋਲ ਫ੍ਰੀ ਨੰਬਰ ਆ, ਉਸ ਤੇ ਵੀ ਭੇਜ ਸਕਦੇ ਆ ਆਪਾਂ ਕੋਈ ਸੂਚਨਾ ਭੇਜਣੀ ਤਾਂ?
ਹਾਂ ਹਾਂ, ਟੋਲ ਫਰੀ ਵੀ ਪੁਲਿਸ ਦੇ ਬਹੁਤ ਨੰਬਰ ਚਾਲੂ ਚਾ ਹੈਗੇ ਆ ਜਿਹੜੇ, ਕਿਸੇ ਵੀ ਨੰਬਰ ਤੇ ਤੁਸੀਂ ਇਤਲਾਹ ਦੇ ਸਕਦੇ ਹੋ।
ਠੀਕ ਹੈ।
ਠੀਕ ਹੈ ਸਰ, thank you.
खबरों में बस इतना ही, फिर मिलते हैं ऐसी ही किसी बड़ी खबर के साथ। जब तक के लिए आप सभी को हमारा नमस्कार।